ਤੁਸੀਂ ਧਿਆਨ ਨਾਲ ਸੋਹਣੀ ਲਿਖਾਈ ਸਿੱਖ ਜਾਓਗੇ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜੇਕਰ ਜਿਹੜਾ ਬੱਚਾ ਸੋਹਣੀ ਲਿਖਾਈ ਸਿੱਖ ਜਾਂਦਾ ਹੈ ਤਾਂ ਉਹ ਅਧਿਆਪਕ ਦਾ ਵੀ ਹਰਮਨ ਪਿਆਰਾ ਹੋ ਜਾਂਦਾ ਹੈ, ਤੇ ਜਿਹੜਾ ਬੱਚਾ ਸੋਹਣੀ ਲਿਖਾਈ ਸਿੱਖ ਜਾਂਦਾ ਹੈ ਉਹ ਇੱਕ ਦੋ ਬੈਂਚ ਅੱਗੇ ਬੈਠਣਾ ਸ਼ੁਰੂ ਹੋ ਜਾਂਦਾ ਹੈ। ਜਿਹੜਾ ਬੱਚਾ ਸੋਹਣੀ ਲਿਖਾਈ ਸਿੱਖ ਜਾਂਦਾ ਹੈ ਤਾਂ ਉਸ ਦੇ ਨੰਬਰ ਹੀ ਨੰਬਰ ਨੇ, ਤੇ ਜੇਕਰ ਕਹਿ ਲਈਏ ਸੋਹਣੀ ਲਿਖਾਈ ਸਿੱਖ ਜਾਈਏ ਤਾਂ ਬੱਚਾ ਬਹੁਤ ਹੀ ਹੁਸ਼ਿਆਰ ਵੀ ਹੋ ਜਾਂਦਾ ਹੈ। ਸਾਡਾ ਉਹਨਾਂ ਅਧਿਆਪਕਾਂ ਨੂੰ ਤੇ ਮਾਪਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਰੋਜ਼ਾਨਾ ਸਾਡੀ ਇਸ ਵੀਡੀਓ ਨੂੰ ਸ਼ੇਅਰ ਕਰਦੇ ਆ ਤੇ ਸਾਨੂੰ ਹੌਸਲਾ ਦਿੰਦੇ ਆ ਕਿ ਤੁਸੀਂ ਬਹੁਤ ਸੋਹਣਾ ਕਾਰਜ ਕਰ ਰਹੇ ਹੋ। ਸਾਨੂੰ ਰੋਜ਼ਾਨਾ ਹੀ ਇਹਨਾਂ ਜਮਾਤਾਂ ਨੂੰ ਦੇਖ ਕੇ ਬੱਚਿਆਂ ਦੇ, ਮਾਪਿਆਂ ਦੇ ਤੇ ਅਧਿਆਪਕਾਂ ਦੇ ਸੁਨੇਹੇ ਆਉਂਦੇ ਆ ਕਿ ਸਾਡਾ ਬੱਚਾ ਅੱਜ ਸੋਹਣੀ ਲਿਖਾਈ ਕਰਨ ਲੱਗ ਪਿਆ ਤੇ ਬੱਚੇ ਬਹੁਤ ਖੁਸ਼ ਹੋ ਰਹੇ ਨੇ। ਇਹ 10 ਜਾਂ 12 ਮਿੰਟ ਦੀ ਜਮਾਤ ਦੇਖ ਕੇ ਬੱਚੇ ਇਹਨਾਂ ਅੱਖਰਾਂ ਦਾ ਅਭਿਆਸ ਕਰ ਲੈਣ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਬੱਚੇ ਅੱਜ ਅੱਜ ਹੀ ਸੋਹਣੀ ਲਿਖਾਈ ਸਿੱਖ ਸਕਦੇ ਨੇ। ਇੱਕ ਅੱਖਰ ਦੇ ਵਿੱਚ ਅਸੀਂ ਥੋੜਾ ਜਿਹਾ ਹੁਲਾਰਾ ਛੱਡਦੇ ਹਾਂ ਤੇ ਜਿਹੜੀ ਇਹ ਬਣਾਵਟ ਹੈ ਉਹ ਇੱਕੋ ਜਿਹੀ ਰਹੇਗੀ, ਇੱਧਰਲੇ ਪਾਸੋਂ ਵੀ ਤੇ ਇੱਧਰਲੇ ਪਾਸੋਂ ਵੀ। ਅਫਸੋਸ ਦੀ ਗੱਲ ਇਹ ਹੈ ਕਿ ਸਾਡੇ ਬੱਚੇ ਕਾਰਟੂਨ ਤੇ ਗੇਮਾਂ ਦੇਖਦੇ ਹੋਏ ਮੋਬਾਈਲ ਤੇ 2-2 ਘੰਟੇ ਦਾ ਲੰਘਾ ਦਿੰਦੇ ਨੇ, ਪਰ ਜੇਕਰ ਪੰਜਾਬੀ ਦੀ ਜਮਾਤ ਚੱਲ ਰਹੀ ਹੈ ਤਾਂ ਉਸ ਤੇ ਸਾਨੂੰ 10 ਮਿੰਟ ਬਿਠਾਉਣਾ ਵੀ ਬਹੁਤ ਔਖਾ ਹੋ ਜਾਂਦਾ ਹੈ। ਅੱਖਰ ਹਮੇਸ਼ਾ ਤਿੰਨ ਲਾਈਨਾਂ ਦੇ ਵਿੱਚ ਹੀ ਲਿਖਣਾ ਹੈ। ਜਦੋਂ ਵੀ ਤੁਸੀਂ ਪੰਜ ਲਾਈਨ ਵਾਲੀ ਕਾਪੀ 'ਚ ਲਿਖੋਗੇ ਤਾਂ ਤਿੰਨ ਲਾਈਨਾਂ ਦੇ ਵਿੱਚ ਅੱਖਰ ਲਿਖੋ ਤਾਂ ਬਹੁਤ ਹੀ ਸੋਹਣਾ ਲੱਗੇਗਾ। ਪੰਜਾਬੀ ਮਾਂ ਬੋਲੀ ਦੇ ਪ੍ਰਚਾਰ ਤੇ ਪ੍ਰਸਾਰ ਲਈ, ਬੱਚਿਆਂ ਦੇ ਵਿੱਚ ਸੋਹਣੀ ਲਿਖਾਈ ਦੀ ਚੇਤਨਤਾ ਪੈਦਾ ਕਰਨ ਲਈ ਇਸ ਵੀਡੀਓ ਨੂੰ ਅੱਗੇ ਭੇਜਣਾ ਬਹੁਤ ਹੀ ਜ਼ਰੂਰੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਹਾਂ ਤੇਜਿੰਦਰ ਸਿੰਘ ਮਾਨਸਾ ਤੇ ਤੁਸੀਂ ਦੇਖ ਰਹੇ ਹੋ ਚੈਨਲ Tejinder punjabi। ਪੰਜਾਬੀ ਸੋਹਣੀ ਤੇ ਸ਼ੁੱਧ ਲਿਖਾਈ ਦੀਆਂ ਜਮਾਤਾਂ ਦੇ ਤਹਿਤ ਅੱਜ ਇੱਕ ਹੋਰ ਨਵੀਂ ਜਮਾਤ ਲੈ ਕੇ ਤੁਹਾਡੇ ਸਨਮੁਖ ਹਾਜ਼ਰ ਹੋਏ ਹਾਂ, ਜਿਸ ਦੇ ਤਹਿਤ ਅਸੀਂ ਰੋਜ਼ਾਨਾ ਵੱਖ-ਵੱਖ ਅੱਖਰਾਂ ਦੀ ਬਣਾਵਟ ਬਾਰੇ ਗੱਲ ਕਰਦੇ ਹਾਂ। ਇਹਨਾਂ ਜਮਾਤਾਂ ਦੇ ਤਹਿਤ ਹੀ ਸਾਨੂੰ ਰੋਜ਼ਾਨਾ ਬਹੁਤ ਹੀ ਅਧਿਆਪਕ ਸਾਹਿਬਾਨਾਂ ਦੇ ਤੇ ਬੱਚਿਆਂ ਦੇ ਮਾਪਿਆਂ ਦੇ ਬਹੁਤ ਫੋਨ ਆ ਰਹੇ ਨੇ ਕਿ ਇਹ ਜਮਾਤਾਂ ਨੂੰ ਨਿਰੰਤਰ ਜਾਰੀ ਰੱਖਿਆ ਜਾਵੇ, ਤੇ ਅਸੀਂ ਵੀ ਤੁਹਾਡੇ ਨਾਲ ਇਹ ਵਾਅਦਾ ਕਰਦੇ ਹਾਂ ਕਿ ਇਹ ਜਮਾਤਾਂ ਲਗਾਤਾਰ ਜਾਰੀ ਰਹਿਣਗੀਆਂ। ਤੇ ਇਹ ਪਿਛਲੇ ਤਕਰੀਬਨ 1 ਮਹੀਨੇ ਤੋਂ ਇਹ ਜਮਾਤਾਂ ਚੱਲ ਰਹੀਆਂ ਤੇ ਅੱਗੇ ਵੀ ਇਹ ਜਾਰੀ ਰਹਿਣਗੀਆਂ। ਇਸ ਦੇ ਨਾਲ ਨਾਲ ਅਸੀਂ ਅੱਖਰਾਂ ਦੀ ਬਣਾਵਟ ਤੋਂ ਬਾਅਦ ਵੱਖ-ਵੱਖ ਮੁਹਾਵਰਿਆਂ ਬਾਰੇ, ਅਖੌਤਾਂ ਬਾਰੇ, ਇਸ ਤੋਂ ਇਲਾਵਾ ਪੰਜਾਬੀ ਦੇ ਵਿਆਕਰਨ ਦੀ ਪੂਰੀ ਜਾਣਕਾਰੀ ਦੀ ਵੀਡੀਓ ਤੁਹਾਡੇ ਸਨਮੁਖ ਜਾਰੀ ਰਹਿਣਗੀਆਂ। ਅੱਜ ਦੇ ਜਿਹੜੇ ਅੱਖਰ ਨੇ ਉਹਨਾਂ ਦੇ ਵਿੱਚੋਂ ਜਿਹੜਾ ਸਾਡਾ ਅੱਖਰ ਰਹੇਗਾ ਤੱਤਾ। ਤੱਤਾ ਅੱਖਰ ਅਸੀਂ ਪਾਵਾਂਗੇ ਤੇ ਉਸ ਅੱਖਰ ਦੀ ਜਿਹੜੀ ਬਣਾਵਟ ਹੈ ਉਹ ਇਹਨਾਂ ਤਿੰਨ ਲਾਈਨਾਂ ਦੇ ਵਿੱਚ ਕਰਾਂਗੇ। ਅਸੀਂ ਰੋਜ਼ਾਨਾ ਹੀ ਜਿਹੜੀ ਕਾਪੀ ਵਰਤਦੇ ਹਾਂ, ਅਸੀਂ ਰੋਜ਼ਾਨਾ ਕਲਾਸ ਦੇ ਸ਼ੁਰੂਆਤ ਦੇ ਵਿੱਚ ਦੱਸਦੇ ਹਾਂ ਕਿ 5 ਲਾਈਨ ਵਾਲੀ ਕਾਪੀ ਜਾਂ 4 ਲਾਈਨ ਵਾਲੀ ਕਾਪੀ ਨੂੰ ਜ਼ਰੂਰ ਤੁਸੀਂ ਆਪਣੇ ਨੇੜੇ ਰੱਖੋ। ਆਪਣੀ ਜਿਹੜੀ ਜਮਾਤ ਦੇ ਵਿੱਚ ਅਭਿਆਸ ਕਰਦੇ ਹਾਂ ਉਸ ਦੇ ਵਿੱਚ ਤੁਸੀਂ ਤਿੰਨ ਲਾਈਨਾਂ ਦੇ ਵਿੱਚ ਅੱਖਰ ਨੂੰ ਪਾਉਣਾ ਹੈ, ਤਾਂ ਕਿ ਜਿਹੜਾ ਤੁਹਾਡੇ ਅੱਖਰ ਦੀ ਬਣਾਵਟ ਹੈ ਜਾਂ ਬੱਚਾ ਛੇਤੀ ਸਿੱਖਣ ਦੀ ਜਿਹੜੀ ਇਹ ਸ਼ੁਰੂਆਤ ਹੈ ਉਹ ਇਹਨਾਂ ਅੱਖਰਾਂ ਤੋਂ, ਇਹਨਾਂ ਲਾਈਨਾਂ ਤੋਂ ਹੋਵੇਗੀ। ਸੋ ਅੱਜ ਸਾਡਾ ਜਿਹੜਾ ਪਹਿਲਾ ਅੱਖਰ ਹੈ ਉਹ ਹੈ ਤੱਤਾ ਅੱਖਰ। ਤੱਤਾ ਅੱਖਰ ਲਿਖਣ ਲੱਗੇ ਅਸੀਂ ਇੱਕ ਲੇਟਵੀਂ ਲਾਈਨ ਪਾਵਾਂਗੇ। ਬਿਲਕੁਲ ਅਸੀਂ ਸਿੱਧੀ ਲਾਈਨ ਪਾਈ ਹੈ। ਮੈਂ ਫਿਰ ਦੱਸ ਦੇਵਾਂ ਕਿ ਅਸੀਂ ਇਹਨਾਂ ਤਿੰਨ ਲਾਈਨਾਂ ਦੇ ਵਿੱਚ ਅੱਖਰ ਲਿਖਾਂਗੇ। ਜੇਕਰ ਤੁਹਾਡੇ ਕੋਲ 5 ਲਾਈਨ ਵਾਲੀ ਕਾਪੀ ਹੈ ਤਾਂ ਉਸ ਦੇ ਵਿੱਚ ਤੁਸੀਂ ਤਿੰਨ ਲਾਈਨਾਂ ਨੂੰ ਵਰਤਣਾਗਾ। ਉਸ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਇੱਥੋਂ ਛੱਡ ਦੇਵਾਂਗੇ ਤਾਂ ਕਿ ਅੱਖਰ ਹੋਰ ਸੋਹਣਾ ਲੱਗੇ, ਤੇ ਇੱਥੋਂ ਅਸੀਂ ਤੱਤੇ ਅੱਖਰ ਦੀ ਸ਼ੁਰੂਆਤ ਕਰਦੇ ਹੋਏ ਦੂਜੀ ਲਾਈਨ ਦੇ ਵਿੱਚ ਚਲੇ ਜਾਵਾਂਗੇ ਤੇ ਇੱਥੋਂ ਹੀ ਅਸੀਂ ਵਾਪਸ ਹੋ ਜਾਵਾਂਗੇ, ਫਿਰ ਪਿੱਛੇ ਨੂੰ ਮੁੜ ਆਵਾਂਗੇ ਤੇ ਇੱਥੋਂ ਗੁਲਾਈ ਦਿੰਦੇ ਹੋਏ ਤੀਜੀ ਲਾਈਨ ਨਾਲ ਜੁੜ ਕੇ ਅੱਗੇ ਜਾ ਕੇ ਥੋੜ੍ਹਾ ਜਿਹਾ ਉੱਪਰ ਵੱਲ ਨੂੰ ਕਰ ਦੇਣਾ ਹੈ। ਯਾਦ ਰਹੇ, ਜਿਹੜਾ ਅਸੀਂ ਇੱਥੋਂ ਸ਼ੁਰੂਆਤ ਕੀਤੀ ਸੀ ਤਾਂ ਅਸੀਂ ਦੂਸਰੀ ਲਾਈਨ ਦੇ ਵਿੱਚ ਚਲੇ ਜਾਣਾ ਹੈ ਤੇ ਦੂਸਰੀ ਲਾਈਨ ਤੋਂ ਫਿਰ ਵਾਪਸ ਆਉਂਦੇ ਹੋਏ ਇੱਥੋਂ ਗੁਲਾਈ ਪੂਰੀ ਦਿੰਦੇ ਹੋਏ ਤੀਜੀ ਲਾਈਨ ਨਾਲ ਜੁੜ ਕੇ ਅਖੀਰ ਤੇ ਜਦੋਂ ਸਮਾਪਤੀ ਕਰਨੀ ਹੈ ਤਾਂ ਥੋੜ੍ਹਾ ਜਿਹਾ ਉੱਪਰ ਵੱਲ ਨੂੰ ਹੋਣਾ ਚਾਹੀਦਾ ਹੈ। ਹੁਣ ਇੱਥੇ ਕੁਝ ਨੁਕਤੇ ਕੰਮ ਕਰਨਗੇ ਕਿ ਇਹ ਵਾਲਾ ਪੁਆਇੰਟ ਤੇ ਇਹ ਵਾਲਾ ਪੁਆਇੰਟ ਲਗਭਗ ਆਹਮੋ ਸਾਹਮਣੇ ਜਿਹੀ ਰਹਿਣੇ ਚਾਹੀਦੇ ਆ, ਬਿਲਕੁਲ ਸਿੱਧੇ ਰਹਿਣੇ ਚਾਹੀਦੇ ਆ ਇਸ ਤਰ੍ਹਾਂ। ਤੇ ਇਹ ਵਾਲਾ ਪੁਆਇੰਟ ਤੇ ਇਹ ਵਾਲਾ ਪੁਆਇੰਟ ਵੀ ਆਪਸ 'ਚ ਸਿੱਧੇ ਰਹਿਣੇ ਚਾਹੀਦੇ ਆ ਤਾਂ ਕਿ ਬਾਹਰ ਨੂੰ ਨਾ ਰਹੇ। ਇਹ ਵਾਲਾ ਪੁਆਇੰਟ ਤੇ ਇਹ ਵਾਲਾ ਪੁਆਇੰਟ ਆਪਸ 'ਚ ਸਿੱਧੇ ਰਹਿਣੇ ਚਾਹੀਦੇ ਆ। ਅੱਖਰ ਹੈ ਤੱਤਾ। ਤੱਤਾ ਅੱਖਰ ਲਿਖਣ ਲੱਗੇ ਅਸੀਂ ਕੁਝ ਗਲਤੀਆਂ ਕਰ ਸਕਦੇ ਹਾਂ। ਕਿਹੜੀਆਂ ਗਲਤੀਆਂ ਕਰ ਸਕਦੇ ਹਾਂ? ਅਸੀਂ ਰੋਜ਼ਾਨਾ ਗਲਤੀਆਂ ਵੀ ਕਰਦੇ ਹਾਂ ਤਾਂ ਕਿ ਬੱਚਾ ਉਹਨਾਂ ਗਲਤੀਆਂ ਨੂੰ ਕਰੇ ਹੀ ਨਾ। ਜੇਕਰ ਸਾਨੂੰ ਗਲਤੀਆਂ ਦਾ ਪਹਿਲਾਂ ਹੀ ਪਤਾ ਲੱਗ ਜਾਊਗਾ ਤਾਂ ਅਸੀਂ ਉਹ ਗਲਤੀਆਂ ਨਹੀਂ ਕਰਾਂਗੇ। ਦੇਖੋ, ਗਲਤੀ ਕੀ ਹੋ ਸਕਦੀ ਹੈ ਕਿ ਬੱਚਾ ਇੱਥੋਂ ਦੂਜੀ ਲਾਈਨ 'ਚ ਤਾਂ ਸਹੀ ਆ ਜਾਏਗਾ, ਵਾਪਸ ਵੀ ਮੁੜ ਜਾਏਗਾ, ਗੁਲਾਈ ਵੀ ਸਹੀ ਕਰ ਦੇਗਾ। ਕਈ ਵਾਰੀ ਇੱਥੇ ਲਿਆ ਕੇ ਇਸ ਨੂੰ ਸਿੱਧਾ ਖੜਾ ਆਉਂਦਾ ਇਸ ਤਰ੍ਹਾਂ, ਇੱਥੋਂ ਲਾਈਨ ਨੂੰ ਸਿੱਧਾ ਖੜਾਤਾ ਤਾਂ ਤੱਤਾ ਜੇਕਰ ਥੋੜ੍ਹਾ ਜਿਹਾ ਉਚਾਈ ਵੱਲ ਨੂੰ ਹੋਏਗਾ, ਅਖੀਰ ਉਹਦੀ ਜਿਹੜੀ ਸਮਾਪਤੀ ਹੋਏਗੀ ਉਹ ਉੱਪਰ ਵੱਲ ਨੂੰ ਹੋਏਗੀ, ਤਾਂ ਅੱਖਰ ਬਹੁਤ ਸੋਹਣਾ ਲੱਗੇਗਾ। ਬੱਚੇ ਨੂੰ ਅਸੀਂ ਕਹਿਣਾ ਕਿ ਥੋੜ੍ਹਾ ਜਿਹਾ ਉੱਪਰ ਨੂੰ ਖਤਮ ਕਰਨਾ ਅੱਖਰ ਨੂੰ ਇਸ ਤਰ੍ਹਾਂ। ਜਾਂ ਬੱਚਾ ਕੀ ਕਰ ਸਕਦਾ, ਇਸ ਦੀ ਸਮਾਪਤੀ ਪਹਿਲਾਂ ਵੀ ਕਰ ਸਕਦਾ ਹੈ, ਖਤਮ ਕਰ ਸਕਦਾ ਇਸ ਨੂੰ। ਦੂਸਰਾ ਹੈਗਾ ਕਿ ਇੱਥੋਂ ਲਿਆ ਕੇ ਬੱਚਾ ਅੱਗੇ ਲੈ ਜਾਂਦੇ ਆ ਕਈ ਵਾਰ, ਤਾਂ ਵੀ ਅੱਖਰ ਸੋਹਣਾ ਨਹੀਂ ਲੱਗਦਾ। ਇਹ ਦੋ ਤਿੰਨ ਗਲਤੀਆਂ ਜਿਹੜੀਆਂ ਜ਼ਿਆਦਾ ਹੁੰਦੀਆਂ ਨੇ, ਅਸੀਂ ਉਹ ਤੁਹਾਡੇ ਸਨਮੁਖ ਰੱਖੀਆਂ ਨੇ। ਮੇਰੀ ਮਾਪਿਆਂ ਨੂੰ ਬੇਨਤੀ ਹੈ ਕਿ ਬੱਚਿਆਂ ਨੂੰ ਇਹਨਾਂ ਜਮਾਤਾਂ ਦੇ ਵਿੱਚ ਜ਼ਰੂਰ ਬਿਠਾਓ, ਤਾਂ ਕਿ ਉਹ ਇਹਨਾਂ ਦਿਨਾਂ ਦੇ ਵਿੱਚ ਸੋਹਣੀ ਤੇ ਸ਼ੁੱਧ ਲਿਖਾਈ ਦੇ ਵੱਲ ਪ੍ਰੇਰਿਤ ਹੋ ਸਕਣ। ਅਗਲਾ ਜਿਹੜਾ ਅੱਖਰ ਅਸੀਂ ਲਿਖਾਂਗੇ, ਇਸ ਨੂੰ ਅਸੀਂ ਢਾਹ ਦਿੰਦੇ ਹਾਂ। ਅਗਲਾ ਅੱਖਰ ਲਿਖਾਂਗੇ ਅਸੀਂ ਡੱਡਾ। ਡੱਡਾ ਅੱਖਰ ਲਿਖਣ ਲੱਗੇ ਵੀ ਬਹੁਤੀਆਂ ਚੀਜ਼ਾਂ ਇਹੋ ਹੀ ਰਹਿਣਗੀਆਂ, ਤਾਂ ਕਿ ਅਸੀਂ ਜਿਹੜੇ ਅੱਜ ਅੱਖਰ ਲਿਖ ਰਹੇ ਹਾਂ ਉਹ ਅਜਿਹੇ ਹੀ ਲਿਖ ਰਹੇ ਹਾਂ ਜਿਹੜੇ ਤੱਤੇ ਅੱਖਰ ਤੋਂ ਬਣ ਜਾਂਦੇ ਆ। ਤੁਸੀਂ ਟਿੱਪਣੀ ਦੇ ਵਿੱਚ ਵੀ ਹੁਣੇ ਹੀ ਹੁਣੇ ਜਦੋਂ ਤੁਸੀਂ ਦੇਖ ਰਹੇ ਹੋ ਤਾਂ ਇਹ ਦੱਸ ਦੇਣਾ ਕਿ ਤੱਤੇ ਅੱਖਰ ਤੋਂ ਕਿਹੜੇ ਕਿਹੜੇ ਅੱਖਰ ਹੋਰ ਬਣ ਸਕਦੇ ਆ। ਜਿਹੜੀ ਟਿੱਪਣੀਆਂ ਅਸੀਂ ਉਹਨਾਂ ਦਾ ਜਵਾਬ ਜ਼ਰੂਰ ਦੇਵਾਂਗੇ, ਤੇ ਸਾਡੀ ਇੱਕ ਬੇਨਤੀ ਵੀ ਰੋਜ਼ਾਨਾ ਰਹਿੰਦੀ ਹੈ ਕਿ ਇਹ ਜ਼ਰੂਰ ਲਿਖਿਆ ਕਰੋ ਕਿ ਤੁਸੀਂ ਕਿਹੜੀ ਜਗ੍ਹਾ ਤੋਂ ਇਹ ਜਮਾਤਾਂ ਨੂੰ ਸਿੱਧੇ ਪ੍ਰਸਾਰਣ ਰਾਹੀਂ ਦੇਖ ਰਹੇ ਹੋ। ਅਗਲਾ ਅੱਖਰ ਹੈਗਾ ਸਾਡਾ ਡੱਡਾ। ਡੱਡਾ ਅੱਖਰ ਲਿਖਣ ਲੱਗੇ ਵੀ ਅਸੀਂ ਇੱਕ ਲੇਟਵੀਂ ਲਾਈਨ ਪਾਵਾਂਗੇ। ਅਸੀਂ ਇੱਕ ਬਿਲਕੁਲ ਸਿੱਧੀ ਲਾਈਨ ਰੱਖੀ ਆ। ਹੁਣ ਇੱਥੋਂ ਸਾਡਾ ਜਿਹੜਾ ਅਗਲਾ ਪੜਾਅ ਉਹ ਸ਼ੁਰੂ ਹੋਏਗਾ। ਇੱਥੋਂ ਅਸੀਂ ਲਾਈਨ ਨੂੰ ਥੋੜ੍ਹੀ ਨੂੰ ਛੱਡ ਦਿੱਤਾ ਤੇ ਫਿਰ ਅਸੀਂ ਇੱਥੋਂ ਇਸ ਤਰ੍ਹਾਂ ਗੁਲਾਈ ਦਿੰਦੇ ਹੋਏ ਦੂਜੀ ਲਾਈਨ ਦੇ ਵਿੱਚ ਆ ਵੜਾਂਗੇ। ਇੱਥੋਂ ਹੀ ਅਸੀਂ ਵਾਪਸ ਮੁੜਾਂਗੇ, ਤਾਂ ਵਾਪਸ ਇਸੇ ਲਾਈਨ ਦੇ ਉੱਪਰ ਦੀ ਆਉਂਦੇ ਹੋਏ ਆਉਂਦੇ ਹੋਏ ਇੱਥੋਂ ਦੀ ਗੁਲਾਈ ਦਿੰਦੇ ਹੋਏ, ਬਿਲਕੁਲ ਗੁਲਾਈ ਦਿੰਦੇ ਹੋਏ ਤੀਜੀ ਲਾਈਨ 'ਚ ਚਲੇ ਜਾਣਾ। ਤੀਜੀ ਲਾਈਨ 'ਚ ਜਾ ਕੇ ਥੋੜ੍ਹਾ ਜਿਹਾ ਉੱਪਰ ਵੱਲ ਨੂੰ ਕਰਨਾ। ਜਦੋਂ ਅਸੀਂ ਸਮਾਪਤੀ ਕਰਦੇ ਹਾਂ ਤੇ ਅਸੀਂ ਅੱਖਰ ਦੱਸਿਆ ਸੀ ਕਿ ਅਸੀਂ ਡੱਡਾ ਅੱਖਰ ਲਿਖਾਂਗੇ। ਇੱਥੋਂ ਸਾਡੀ ਜਿਹੜੀ ਡੱਡਾ ਲਿਖਣ ਦੀ ਸ਼ੁਰੂਆਤ ਸਹੀ ਹੁੰਦੀ ਹੈ, ਕਿਉਂਕਿ ਇੱਥੇ ਤੱਕ ਇਹ ਅੱਖਰ ਤੱਤਾ ਹੀ ਹੈ। ਤੱਤੇ ਤੋਂ ਅਸੀਂ ਇਸ ਨੂੰ ਦੂਰ ਖਤਮ ਕਰਨਾ। ਇੱਥੋਂ ਅਸੀਂ ਐਂ ਗੁਲਾਈ ਦਿੰਦੇ ਹੋਏ ਇੱਥੇ ਖਤਮ ਕਰ ਦੇਣਾ। ਅੱਖਰ ਬਣ ਗਿਆ ਜੀ ਡੱਡਾ। ਡੱਡੇ ਅੱਖਰ ਦੇ ਵਿੱਚ ਗਲਤੀ ਕੀ ਹੋ ਸਕਦੀ ਹੈ? ਗਲਤੀ ਇਹੋ ਹੀ ਹੋ ਸਕਦੀ ਹੈ ਜ਼ਿਆਦਾਤਰ ਜਿਹੜੀ ਬੱਚੇ ਕਰਦੇ ਕਿ ਇੱਥੋਂ ਤੱਤਾ ਇੱਥੇ ਤੱਕ ਠੀਕ ਲਿਖ ਲਿਆ, ਇੱਥੇ ਜਿਹੜੀ ਗੁਲਾਈ ਦਿੰਦੇ ਉਹ ਬਹੁਤ ਛੋਟੀ ਕਰ ਜਾਂਦੇ ਆ ਇਸ ਤਰ੍ਹਾਂ। ਇਸ ਤਰ੍ਹਾਂ ਜਿਹੜੀ ਗੁਲਾਈ ਹੈ, ਜਿਹੜੀ ਅੱਖ ਬਣਾਉਣੀ ਆ ਤੁਸੀਂ, ਉਹ ਥੋੜ੍ਹੀ ਜਿਹੀ ਵੱਡੀ ਬਣਾਉਣੀ ਹੈ, ਦੂਰ ਜਾ ਕੇ ਖਤਮ ਕਰਨਾ। ਇੱਥੋਂ ਸ਼ੁਰੂ ਕੀਤਾ ਤੇ ਬਿਲਕੁਲ ਇਹਦੀ ਜੜ 'ਚ ਜਾ ਕੇ ਖਤਮ ਕਰਨਾ ਗਾ। ਅੱਖਰ ਬਣ ਗਿਆ ਜੀ ਡੱਡਾ। ਤੱਤੇ ਤੋਂ ਬਣ ਗਿਆ ਆਪਣਾ ਡੱਡਾ ਅੱਖਰ। ਜੇਕਰ ਬੱਚਾ ਤੱਤਾ ਬਹੁਤ ਸੋਹਣਾ ਪਾ ਲੈਂਦਾ ਤਾਂ ਡੱਡਾ ਅੱਖਰ ਉਸ ਨੂੰ ਪਾਉਣਾ ਬਹੁਤ ਹੀ ਸੌਖਾ ਰਹੇਗਾ। ਅਗਲਾ ਜੋ ਅੱਖਰ ਅਸੀਂ ਲਿਖ ਰਹੇ ਹਾਂ ਉਹ ਹੈ ਰਾੜਾ। ਰਾੜਾ ਅੱਖਰ ਲਿਖ ਰਹੇ ਹਾਂ ਜੀ। ਟਿੱਪਣੀਆਂ ਦੇ ਵਿੱਚ ਬਹੁਤਿਆਂ ਦੇ ਸੁਨੇਹੇ ਵੀ ਆ ਚੁੱਕੇ ਆ ਕਿ ਤੱਤੇ ਤੋਂ ਕਿਹੜੇ ਕਿਹੜੇ ਅੱਖਰ ਬਣਦੇ ਆ। ਅਸੀਂ ਇੱਕ ਫੇਰ ਲੇਟਵੀਂ ਲਾਈਨ ਪਾਵਾਂਗੇ। ਅਸੀਂ ਇੱਕ ਲਾਈਨ ਸ਼ੁਰੂ ਕੀਤੀ ਆ ਤੇ ਅਸੀਂ ਹਰ ਵਾਰ ਦੀ ਤਰ੍ਹਾਂ ਫਿਰ ਇੱਥੇ ਹਲਕਾ ਜਿਹਾ ਲਾਈਨ ਨੂੰ ਛੱਡਾਂਗੇ, ਫਿਰ ਇੱਥੋਂ ਲਾਈਨ ਸ਼ੁਰੂ ਕੀਤੀ ਹੈ ਤੇ ਦੂਜੀ ਲਾਈਨ 'ਚ ਚਲੇ ਜਾਵਾਂਗੇ ਇਸ ਤਰ੍ਹਾਂ। ਦੂਜੀ ਲਾਈਨ 'ਚ ਜਾ ਕੇ ਅਸੀਂ ਫਿਰ ਵਾਪਸ ਮੁੜਾਂਗੇ ਇਸੇ ਲਾਈਨ ਦੇ ਉੱਤੇ ਉੱਤੇ, ਇੱਥੋਂ ਆ ਕੇ ਐ ਗੁਲਾਈ ਦਿੰਦੇ ਹੋਏ ਤੀਜੀ ਲਾਈਨ ਨਾਲ ਜੋੜ ਕੇ ਹਲਕਾ ਜਿਹਾ ਉੱਪਰ ਵੱਲ ਨੂੰ। ਜਦੋਂ ਅਸੀਂ ਸਮਾਪਤੀ ਕਰਦੇ ਹਾਂ ਤਾਂ ਅਸੀਂ ਉੱਤੇ ਨੂੰ ਜ਼ਰੂਰ ਖਤਮ ਕਰਦੇ ਹਾਂ ਤਾਂ ਕਿ ਅੱਖਰ ਕੀ ਲੱਗੇ, ਸੋਹਣਾ ਲੱਗੇ। ਤੇ ਇੱਥੋਂ ਰਾੜਾ ਬਣਾਉਣ ਲੱਗੇ ਸਾਨੂੰ ਦੋ ਲਾਈਨਾਂ ਦੀ ਵਰਤੋਂ ਕਰਨੀ ਪਏਗੀ ਜੋ ਪਿੱਛੇ ਵੱਲ ਨੂੰ ਜਾਣਗੀਆਂ। ਅੱਖਰ ਹੈ ਜੀ ਰਾੜਾ, ਦੋ ਲਾਈਨਾਂ ਅਸੀਂ ਪਾਈਆਂ ਤੇ ਇਹਨਾਂ ਦੀ ਜਿਹੜੀ ਦਿਸ਼ਾ ਜਾ ਰਹੀ ਹੈ ਉਹ ਖੱਬੇ ਵੱਲ ਜਾ ਰਹੀ ਹੈ, ਪਿੱਛੇ ਨੂੰ ਜਾ ਰਹੀ ਹੈ। ਅੱਖਰ ਬਣ ਗਿਆ ਸਾਡਾ ਰਾੜਾ, ਤੱਤਾ, ਡੱਡਾ ਤੇ ਰਾੜਾ। ਟਿੱਪਣੀਆਂ ਦੇ ਵਿੱਚ ਅਸੀਂ ਜਿਹੜੇ ਸੁਨੇਹੇ ਪੜ੍ਹ ਰਹੇ ਹਾਂ ਉਸ ਦੇ ਵਿੱਚ ਆਇਆ ਕਿ ਤੱਤੇ ਤੋਂ ਭੱਬਾ ਵੀ ਬਣ ਸਕਦਾ ਹੈ। ਬਿਲਕੁਲ ਸਹੀ ਜਵਾਬ ਹੈ ਜੀ ਤੁਹਾਡਾ ਕਿ ਭੱਬਾ ਅੱਖਰ ਬਣ ਸਕਦਾ ਹੈ। ਜੋ ਸਾਡਾ ਅਗਲਾ ਅੱਖਰ ਰਹੇਗਾ ਉਹ ਵੀ ਰਹੇਗਾ ਭੱਬਾ। ਤੱਤਾ, ਡੱਡਾ ਤੇ ਰਾੜਾ ਤੇ ਅਖੀਰਲਾ ਸਾਡਾ ਜਿਹੜਾ ਅੱਖਰ ਰਹੇਗਾ ਉਹ ਰਹੇਗਾ ਭੱਬਾ। ਭੱਬਾ ਅੱਖਰ ਲਿਖਣ ਲੱਗੇ ਵੀ ਅਸੀਂ ਲੇਟਵੀਂ ਲਾਈਨ ਦਾ ਸਹਾਰਾ ਲਵਾਂਗੇ। ਯਾਦ ਰਹੇ, ਹੁਣ ਤੱਕ ਜਿਹੜੇ ਵੀ ਅਸੀਂ ਅੱਖਰ ਲਿਖੇ ਨੇ ਉਹਨਾਂ ਦੇ ਵਿੱਚ ਜਿਹੜਾ ਇਹ ਵਾਲਾ ਪੁਆਇੰਟ ਆ ਤੇ ਇਹ ਵਾਲਾ ਪੁਆਇੰਟ ਆਪਸ ਸਾਹਮਣੇ ਰਹਿਣੇ ਚਾਹੀਦੇ ਆ, ਬਰੋਬਰ ਰਹਿਣੇ ਚਾਹੀਦੇ ਆ, ਤੇ ਇਹ ਵਾਲਾ ਪੁਆਇੰਟ ਤੇ ਇਹ ਵਾਲਾ ਪੁਆਇੰਟ ਵੀ ਆਪਸ 'ਚ ਆਹਮੋ ਸਾਹਮਣੇ ਰਹਿਣੇ ਚਾਹੀਦੇ, ਵੱਡੇ ਛੋਟੇ ਨਹੀਂ ਹੋਣੇ ਚਾਹੀਦੇ। ਸੋ ਇਹਨਾਂ ਅੱਖਰਾਂ ਦੀ ਲੜੀ ਦੇ ਤਹਿਤ ਹੀ ਜੋ ਸਾਡਾ ਅਗਲਾ ਅੱਖਰ ਹੈ ਉਹ ਹੈ ਭੱਬਾ, ਕਿਉਂਕਿ ਟਿੱਪਣੀ ਦੇ ਵਿੱਚ ਵੀ ਬਹੁਤੀ ਵਾਰ ਭੱਬਾ ਅੱਖਰ ਆ ਚੁੱਕਿਆ ਹੈ। ਸੋ ਭੱਬਾ ਅੱਖਰ ਲਿਖਣ ਲੱਗੇ ਸਭ ਤੋਂ ਪਹਿਲਾਂ ਅਸੀਂ ਇੱਕ ਲੇਟਵੀਂ ਲਾਈਨ ਪਾਵਾਂਗੇ, ਬਿਲਕੁਲ ਲਾਈਨ ਦੇ ਉੱਪਰ ਲਾਈਨ ਰੱਖਾਂਗੇ, ਓਡੀ ਕੁ ਲਾਈਨ ਪਾ ਲੈਣੀ ਹੈ ਜਿੱਡਾ ਕੁ ਅਸੀਂ ਅੱਖਰ ਲਿਖਣਾ ਹੈ। ਉਸ ਤੋਂ ਬਾਅਦ ਅਸੀਂ ਭੱਬਾ ਅੱਖਰ ਲਿਖਣ ਦੀ ਸ਼ੁਰੂਆਤ ਇੱਥੋਂ ਥੋੜ੍ਹਾ ਜਿਹਾ ਹੁਲਾਰਾ ਛੱਡ ਕੇ, ਜਿਸ ਤਰ੍ਹਾਂ ਅਸੀਂ ਹਰੇਕ ਅੱਖਰ ਦੇ ਵਿੱਚ ਥੋੜ੍ਹਾ ਜਿਹਾ ਹੁਲਾਰਾ ਛੱਡਿਆ ਤਾਂ ਕਿ ਅੱਖਰ ਸੋਹਣਾ ਲੱਗੇ, ਇੱਥੋਂ ਅਸੀਂ ਹੁਲਾਰਾ ਛੱਡ ਕੇ ਅਗਲੀ ਲਾਈਨ ਸ਼ੁਰੂ ਕਰ ਦਿੱਤੀ ਹੈ, ਜਿਹੜੀ ਦੂਜੀ ਲਾਈਨ ਥੋੜ੍ਹਾ ਜਿਹਾ ਲੰਘ ਕੇ ਥੋੜ੍ਹਾ ਜਿਹਾ ਉੱਪਰ ਵੱਲ ਇੱਥੇ ਰੁਕ ਜਾਣਾ। ਇੱਥੋਂ ਥੋੜ੍ਹਾ ਜਿਹਾ ਇਹਨੂੰ ਤਿੱਖਾ ਬਣਾਉਂਦੇ ਹੋਏ ਇਹਦੋਂ ਗੋਲਾਈ ਦੇ ਕੇ, ਬਿਲਕੁਲ ਗੋਲਾਈ, ਤੀਜੀ ਲਾਈਨ ਨਾਲ ਜੋੜ ਕੇ ਹਲਕਾ ਜਿਹਾ ਉੱਪਰ ਨੂੰ ਰਹੇਗਾ ਅਖੀਰ ਤੇ। ਯਾਦ ਰਹੇ, ਆਹ ਵਾਲਾ ਪੁਆਇੰਟ ਤੇ ਇਹ ਵਾਲਾ ਪੁਆਇੰਟ ਆਪਸ 'ਚ ਸਾਹਮਣੇ ਰਹਿਣਗੇ ਤੇ ਇਹ ਵਾਲਾ ਤੇ ਇਹ ਵਾਲਾ ਪੁਆਇੰਟ ਆਪਸ 'ਚ ਸਾਹਮਣੇ ਰਹਿਣਗੇ। ਸੋ ਅਸੀਂ ਅੱਖਰ ਲਿਖੇ ਨੇ ਤੱਤਾ, ਡੱਡਾ, ਰਾੜਾ ਤੇ ਭੱਬਾ। ਪੰਜਾਬੀ ਮਾਂ ਬੋਲੀ ਦੇ ਪਿਆਰੇ ਹੋਣ ਕਰਕੇ ਅਸੀਂ ਪੰਜਾਬੀ ਮਾਂ ਬੋਲੀ ਨੂੰ ਪਿਆਰ ਰੱਖਣ ਵਾਲੇ ਜਿੰਨੇ ਵੀ ਸਾਡੇ ਸਰੋਤੇ ਨੇ, ਸਾਡੀ ਉਹਨਾਂ ਨੂੰ ਬੇਨਤੀ ਹੈ ਕਿ ਤੱਤੇ ਤੇ ਡੱਡੇ ਤੇ ਰਾੜੇ ਤੇ ਭੱਬੇ ਦੇ ਜਿੰਨੇ ਵੀ ਸ਼ਬਦ ਬਣਦੇ ਆ, ਉਹ ਵੀ ਤੁਸੀਂ ਟਿੱਪਣੀਆਂ 'ਚ ਜ਼ਰੂਰ ਲਿਖਿਆ ਕਰੋ। ਉਹ ਸਾਡੇ ਬੱਚਿਆਂ ਦੇ ਲਈ ਬਹੁਤ ਸਹਾਈ ਹੋ ਸਕਦੇ ਨੇ। ਤੱਤੇ ਤੇ ਮੁਕਤੇ ਦੇ ਅੱਖਰ ਲਿਖ ਸਕਦੇ ਹੋ, ਤੱਤੇ ਤੇ ਸਿਹਾਰੀ ਵਾਲੇ ਅੱਖਰ ਲਿਖ ਸਕਦੇ ਹੋ, ਤੱਤੇ ਤੇ ਬਿਹਾਰੀ ਵਾਲੇ ਅੱਖਰ ਲਿਖ ਸਕਦੇ ਹੋ। ਤਾਂ ਜਿੰਨੇ ਵੀ ਤੁਸੀਂ ਟਿੱਪਣੀਆਂ ਦੇ ਵਿੱਚ ਸ਼ਬਦ ਲਿਖਦੇ ਹੋ, ਉਹ ਬੱਚੇ ਜ਼ਰੂਰ ਪੜ੍ਹਦੇ ਨੇ ਤੇ ਉਹ ਸਾਡੇ ਬੱਚਿਆਂ ਦੇ ਲਈ ਬਹੁਤ ਸਹਾਈ ਹੋ ਸਕਦੇ ਆ। ਅਸੀਂ ਮਾਪਿਆਂ ਨੂੰ ਵੀ ਬੇਨਤੀ ਕਰਾਂਗੇ ਕਿ ਸਾਡੇ ਬੱਚੇ ਕਾਰਟੂਨ ਤੇ ਗੇਮਾਂ ਤੇ 2-2 ਘੰਟੇ ਮੋਬਾਈਲਾਂ ਤੇ ਬੈਠੇ ਰਹਿੰਦੇ ਆ, ਤੇ ਜੇਕਰ ਪੰਜਾਬੀ ਸਿਖਲਾਈ ਦੀ ਕੋਈ 10 ਜਾਂ 12 ਮਿੰਟ ਦੀ ਵੀ ਵੀਡੀਓ ਆ ਜਾਂਦੀ ਹੈ, ਉਸ ਦੇ ਸਾਹਮਣੇ ਬੱਚਿਆਂ ਨੂੰ ਬਿਠਾਉਣਾ ਬਹੁਤ ਔਖਾ ਹੋ ਜਾਂਦਾ ਹੈ। ਪਰ ਇਹ ਜਿਹੜੀਆਂ ਜਮਾਤਾਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਦੇ ਲਈ ਬਹੁਤ ਮਾਰਗਦਰਸ਼ਕ ਸਿੱਧ ਹੋ ਸਕਦੀਆਂ ਨੇ, ਕਿਉਂਕਿ ਜੇਕਰ ਸਾਡੀ ਲਿਖਾਈ ਸੋਹਣੀ ਹੋਏਗੀ ਤਾਂ ਬੱਚੇ ਦਾ ਹੌਸਲਾ ਵਧੇਗਾ। ਜੇਕਰ ਲਿਖਾਈ ਸੋਹਣੀ ਹੋਵੇਗੀ ਤਾਂ ਬੱਚਾ ਇੱਕ ਬੈਂਚ ਛੱਡ ਕੇ ਹੋਰ ਅੱਗੇ ਨੂੰ ਬੈਠੇਗਾ। ਜੇਕਰ ਲਿਖਾਈ ਸੋਹਣੀ ਹੋਵੇਗੀ ਤਾਂ ਬੱਚਾ ਅਧਿਆਪਕ ਦਾ ਪਿਆਰਾ ਹੋਏਗਾ, ਤੇ ਜੇਕਰ ਲਿਖਾਈ ਸੋਹਣੀ ਹੋਏਗੀ ਤਾਂ ਬੱਚੇ ਦੇ ਨੰਬਰ ਹੀ ਨੰਬਰ ਨੇ। ਬੱਚਾ ਯਾਦ ਬਹੁਤ ਸੋਹਣਾ ਕਰ ਲੈਂਦਾ ਹੈ, ਪਰ ਲਿਖਾਈ ਪੱਖੋਂ ਮਾਰ ਖਾ ਜਾਂਦਾ ਹੈ। ਸੋ ਇਸੇ ਕਰਕੇ ਅਸੀਂ ਲਿਖਾਈ ਦੀਆਂ ਜਮਾਤਾਂ ਰੱਖੀਆਂ। ਅੱਜ ਦੇ ਅੱਖਰ ਰਹੇ ਤੱਤਾ, ਡੱਡਾ, ਰਾੜਾ, ਭੱਬਾ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਇਸ ਬਾਰੇ ਵੀ ਰਾਏ ਤੇ ਸੁਝਾਅ ਜ਼ਰੂਰ ਦਿੰਦੇ ਰਿਹਾ ਕਰੋ। ਅਗਲੀ ਵੀਡੀਓ ਕਿਸ ਟੌਪਿਕ ਤੇ ਬਣਾਈਏ, ਕਿਸ ਵਿਸ਼ੇ ਤੇ ਬਣਾਈਏ, ਕਿਹੜਾ ਅਸੀਂ ਵਿਸ਼ਾ ਚੁਣੀਏ, ਇਹ ਜ਼ਰੂਰ ਤੁਸੀਂ ਦੱਸਦੇ ਰਿਹਾ ਕਰੋ। ਜੇਕਰ ਤੁਹਾਨੂੰ ਸਾਡਾ ਇਹ ਸਾਰਾ ਕਾਰਜ ਚੰਗਾ ਲੱਗੇ ਤਾਂ ਇਸ ਵੀਡੀਓ ਨੂੰ ਸਾਂਝਾ ਜ਼ਰੂਰ ਕਰਿਆ ਕਰੋ। ਸਾਡਾ ਇਸ ਨਾਲ ਹੌਸਲਾ ਵੱਧਦਾ ਹੈ ਤੇ ਅਸੀਂ ਅਗਲੀ ਵੀਡੀਓ ਲੈ ਕੇ ਬਹੁਤ ਜਲਦ ਤੁਹਾਡੇ ਸਨਮੁਖ ਹੋਵਾਂਗੇ। ਸਤਿ ਸ੍ਰੀ ਅਕਾਲ।